ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਇਹਨੂੰ ਸੱਜਣੋ ਫ਼ਿਰੋਜ਼ਪੁਰ, ਤੇ ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਵੈੜਾਂ ਲੈ ਕੇ ਆਇਆ, ਤੋਕੜ ਗੱਭਣ ਤੇ ਬਿਲਕੁਲ ਤਾਜੀ ਸੂਈ ਸਵਾਈ, ਗਰਮੀਆਂ ਦੇ ਤੋਹਫੇ ਕਰਾਓ ਸੰਗ ਦੇ ਵਿੱਚ। ਐਂਡ ਤੱਕ ਜਰੂਰ ਬਣੇ ਰਹੋ ਤੇ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ, ਸਾਡੀ ਰਿਕੁਐਸਟ ਬੇਨਤੀ ਆ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਆਓ ਕਰੀਏ ਡਿਟੇਲ ਸਾਂਝੀ, ਪੁੱਛੀਏ ਅੱਜ ਦੇ ਭਾਅ ਪਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਚੜ੍ਹਦੀ ਕਲਾ।
ਹੋਰ ਸੁਣਾਓ? ਓਕੇ ਰਿਪੋਰਟਾਂ?
ਹਾਂਜੀ।
ਨਾਮ ਜੀ ਤੇ ਪਿੰਡ?
ਬਲਵਿੰਦਰ ਸਿੰਘ ਜੀ। ਪਿੰਡ ਸੋ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਫ਼ਿਰੋਜ਼ਪੁਰ।
ਹਾਂ, ਮੋਬਾਈਲ ਨੰਬਰ
ਅਠਾਨਵੇਂ ਇੱਕ ਇਕਵੰਜਾ ਪੈਂਹਠ ਨੌ ਚਾਲੀ।
ਅਠਾਨਵੇਂ ਇੱਕ ਇਕਵੰਜਾ ਪੈਂਹਠ ਨੌ ਸੌ ਚਾਲੀ।
ਪੈਂਹਠ ਨੌ ਚਾਲੀ। ਚਾਲੀ। ਹਾਂਜੀ।
ਤੇ ਬਾਈ ਬਲਵਿੰਦਰ ਸਿੰਘ ਸੂਈ ਸਵਾਈ ਤੋਂ ਕਰੀਏ ਸ਼ੁਰੂਆਤ ਹਨਾ, ਕਰਾਓ ਸੰਗ ਦੇ ਵਿੱਚ।
ਹਾਂਜੀ। ਹਾਂਜੀ।
ਤੇ ਮੌਕੇ ਦਾ ਦੁੱਧ ਕਿੰਨਾ?
ਇਹਦਾ ਨੌ ਕਿਲੋ ਹੈ ਜੀ।
ਪੱਕਾ ਚੋਣ ਓਕੇ ਚਵਾਈ?
ਹਾਂਜੀ। ਮੈਂ ਨਾ ਸਿਰੇ ਦੀ ਚਵਾਈ ਹੈ ਜੀ, ਠੰਡੀ ਮਿੱਠੀ ਫੁੱਲ ਹੈ ਜੀ, ਭਾਵੇਂ ਬੱਚਾ ਬਾਈ।
ਅੱਛਾ, ਬਿਲਕੁਲ ਦੋ ਦੀ ਮੋਟਰ ਵਾਲਾ ਹੀ ਕੰਮ ਹੀ ਆ, ਏਡੀ ਬੋਲੀ ਆ।
ਹਾਂਜੀ। ਹਾਂਜੀ।
ਮਗਰ ਕੀ ਬੱਚਾ?
ਵੱਛਾ ਜੀ।
ਮੇਲ ਕਾਫ ਆ ਹਨਾ।
ਹਾਂਜੀ।
ਥਣ ਬੜਾ ਸੋਹਣਾ ਲੱਗਾ।
ਹਾਂਜੀ।
ਲਓ ਜੀ, ਤੋਰਾ ਕਰਾਈਏ ਭਰਾ ਚੈੱਕ। ਸੂਆ ਕਿਣਵਾ ਆ ਗਈ?
ਦੂਜਾ ਜੀ।
ਦੂਸਰਾ ਸੂਆ ਆ ਗਈ ਕ੍ਰੋਸ ਅੰਗ ਦੇ ਵਿੱਚ ਸੱਜਣੋ, ਤੇ ਥਣ ਬੜਾ ਮੋਟਾ ਲੱਗਾ।
ਹੁਣ ਬੰਦ ਕਰ।
ਲਓ ਜੀ, ਤੋਰਾ ਤਾਰਾ ਵੀ ਚੰਗਾ ਵੈੜ ਦਾ। ਵਾਹ ਜੀ ਵਾਹ, ਲਾਇਓ ਘੁਮਾਰੋ। ਲਓ ਜੀ, ਥਣ ਹੁੰਦੀ ਥਣ ਦੀ ਗਾਂ ਹੁੰਦੀ ਸੱਜਣੋ, ਥਣ ਲੰਮਾ ਹੋਵੇ ਤੇ ਦੁੱਧ ਭਾਵੇਂ ਕਿਲੋ ਘੱਟ ਹੀ ਹੋਵੇ ਤੇ ਚਵਾਈ ਚਵਾਈ ਸੌਖੀ ਹੋ ਜਾਂਦੀ ਆ। ਲਓ ਜੀ, ਤੇ ਬਾਈ ਜੀ ਦੀ ਕੀਮਤ ਕੀ ਕਰਤੀ?
ਚਾਲੀ ਕਰ ਦਈਏ ਜੀ।
ਚਾਲੀ।
ਹਾਂਜੀ।
ਉਹ ਚੋਂ ਮਾਨ ਪਿਆਰ
ਮਾਨ ਤਾਨ ਕਰ ਦਾਂਗੇ ਜੀ।
ਕਿੰਨਾ ਜੀ?
ਕਿੰਨਾ ਕਰ ਦਈਏ ਜੀ?
ਪੰਜ ਦਾ ਹੀ ਕਰ ਦਈਏ ਅੱਗੇ ਤੂੰ।
ਚਲੋ ਤੁਹਾਡਾ।
ਠੀਕ ਆ, ਜੈਸ ਨੋ ਪੈਂਤੀ ਦੀ।
ਹਾਂਜੀ।
ਓਕੇ ਜੀ। ਤੇ ਆ ਆ ਗਈ ਤੋਕੜ ਗੱਭਣ, ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ। ਇਹ ਪੰਜਾਂ ਮਹੀਨਿਆਂ ਦੀ ਜੀ।
ਪੰਜ ਮਹੀਨੇ ਪੂਰੇ ਓਕੇ ਆ ਨਾ?
ਹਾਂਜੀ।
ਚੋਣ ਓਕੇ ਆ? ਦੁੱਧ ਕਿੰਨਾ?
ਓਕੇ ਜੀ। ਰੂਮ ਵਰਗੀ ਪੋਲੀ ਜੀ, ਛੇ ਕਿਲੋ ਜੀ।
ਅੱਛਾ ਜੀ, ਹੈ ਛੇ ਕਿਲੋ।
ਛੇ ਕਿਲੋ। ਠੰਡੀ ਮਿੱਠੀ, ਭਾਵੇਂ ਬੱਚਾ ਬਹਿ ਜੇ ਥੱਲੇ।
ਕੀ ਇਹਨੂੰ ਬਦਾਮ ਪਾਉਂਦੇ ਰਹੇ ਇੰਨੇ ਰਾਜੀ ਕੀਤੀ ਜੀ ਹਨਾ, ਰਾਜੀ ਬੜੀ ਲਹੂ ਪਿੱਤ ਚ ਪੂਰੀ।
ਬਹੁਤ ਰਾਜੀ ਜੀ। ਹਾਂਜੀ। ਹਾਂਜੀ।
ਵਾਹ ਜੀ ਵਾਹ, ਖੁੱਲ ਗਏ, ਤੋਰਾ ਕਰਾਈਏ ਚੈੱਕ ਜੀ। ਸੱਜਣੋ ਪੂਰੀ ਆੜਤੀਆਂ ਦੇ ਸਰਾਣਿਆਂ ਕੋ ਗੁੰਦੀ ਪਈ ਆ, ਸਾਂਭੀ ਆ ਦਿਲੋਂ ਬਾਈ ਬਲਵਿੰਦਰ ਸੋਹਣੇ। ਪੰਜ ਮਹੀਨਿਆਂ ਦੀ ਜਿਹੜੀ ਗੱਭ ਆ ਤੇ ਛੇ ਕਿਲੋ ਕਹਿੰਦਾ ਦੁੱਧ ਆ। ਠੀਕ ਹੈ ਜੀ। ਹਾਂ, ਨੱਚਦੀ ਟੱਪਦੀ ਫਿਰਦੀ ਹੈ। ਵਾਹ ਜੀ ਵਾਹ। ਤੋਰ ਦੋ ਬਾਈ ਜੀ, ਮਾੜੀ ਜੀ ਪਰੇ ਨੂੰ ਤੋਰ ਦੋ। ਭੱਜਦੀ ਆ, ਖਰਾਕ ਪਾਈ ਤਾਂ ਉਹਨੇ ਭੱਜਣਾ ਹੀ ਆ।
ਚੱਲ ਇਹਨੂੰ ਤੋਰ ਦੇ, ਘਰ ਨੂੰ ਤੋਰ ਦੇ। ਲਓ ਜੀ, ਤਲਿਆਰੇ ਤਲਿਆਰੇ ਤੋਂ ਛੱਡ ਦੋ ਜੀ, ਤਲਿਆਰੇ ਤੋਂ ਔਲ ਕਰਦੀ ਜਾਪਦੀ, ਸੰਗਲ ਹੀ ਰੱਖੋ, ਸੰਗਲ ਤੋਂ ਤੁਰੂਗੀ ਕਰਮਾਂ ਵਾਲੀ।
ਘਲਿਆਰਾ ਨਾ ਫੜ, ਔਲ ਕਰਦੀ ਸੰਗਲ। ਸੰਗਲ ਸੰਗਲ ਫੜ।
ਹਾਂ, ਹਵੇ ਸੰਗਲ ਤੋਂ ਤੁਰਦੀ ਹਨਾ, ਜਾਂਦੀ ਨਾ ਹੁਣ ਹਿਰਨਾ ਕੋ ਭੱਜੀ। ਲਓ ਜੀ, ਲਾਇਆ ਵੀਰੇ, ਨੱਚਦੀ ਫਿਰਦੀ ਆ ਪੂਰੀ। ਸੱਜਣੋ, ਤਲਿਆਰੇ ਦੀ ਔਲ ਕਰਦੀ ਆ, ਮੋਹਰੀ ਮਾਰੀ ਨਹੀਂ ਕਿਸੇ ਨੇ ਪਾਈ ਤੇ ਬਾਈ ਦਾ ਵਪਾਰ ਲੈਣ ਦਾ ਕੀਤਾ ਹੈ ਤੇ ਰਾਤੀ ਆਈ ਕਹਿੰਦਾ। ਠੀਕ ਹੈ ਜੀ, ਥਾਂ ਥੋਣਾ ਪ੍ਰੋਪਰ ਚਾਰੇ ਓਕੇ ਆ ਤੇ ਬਾਕੀ ਰਾਜੀ ਬਾਜੀ ਫੁੱਲ ਆ, ਯਾਦ ਕਰਦੀ ਆ ਪਿਛਲਿਆਂ ਨੂੰ।
ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਕੀਮਤ ਕਿੰਨੀ ਕਰਤੀ?
ਇਹਦਾ ਪੈਂਤੀ ਜੀ।
ਪੈਂਤੀ, ਉਹ ਚੋਂ ਪਿਆਰ ਮੁਹੱਬਤ
ਹਾਂਜੀ। ਬੱਤੀ ਦੀ ਹਾਂ ਨਾ ਕਰ ਦਿਆਂਗੇ।
ਤੀਹ ਕਰੋਗੇ ਲੱਗਦਾ ਹੁਣ, ਕਰ ਦੋ ਖੀਰਲਾ ਤੇ ਪੀਸ ਆ, ਯਾਦ ਕਰਨ ਹਨਾ।
ਨਹੀਂ, ਚਲੋ ਤੀਹ ਕਰ। ਹਾਂਜੀ।
ਸੱਜਣੋ, ਇਹੋ ਦੋ ਪਸ਼ੂ ਆ ਬਾਈ ਦੇ, ਖਰੀਦਦਾਰੀ ਕਰ ਲਿਓ। ਤੀਹ ਪੈਂਤੀ ਵਾਲਾ ਭਾਅ ਉੜਦੀਆਂ ਵਾਲੇ ਕੀਤੇ, ਜ਼ਿਆਦਾ ਖਪਾਇਓ ਨਾ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰੱਖਾ ਜੀ।